ਹਨ। ਸੁਆਣੀਆਂ ਘਰ ਚਲਾਉਂਦੀਆਂ ਹਨ। ਕੁਝ ਵਾਧੂ ਤੇ ਵਿਹਲੇ ਬੰਦਿਆਂ ਲਈ ਖਾਸ ਤੌਰ ਤੇ ਸਹਾਇਕ ਧੰਦੇ ਹੁੰਦੇ ਸਨ। ਭੇਡਾਂ ਬੱਕਰੀਆਂ ਚਾਰਨਾ ਇਹਨਾਂ ਵਿੱਚੋਂ ਇੱਕ ਕੰਮ ਸੀ। ਭੇਡਾਂ ਪਾਲ ਕੇ ਉਹਨਾਂ ਦੀ ਉੱਨ ਵੇਚਣੀ ਇੱਕ ਕਮਾਊ ਧੰਦਾ ਮੰਨਿਆ ਜਾਂਦਾ ਸੀ। ਬੱਕਰੀਆਂ ਦੁੱਧ ਘਰੋ ਘਰੀ ਜਿਣਸਾਂ ਤੇ ਪੈਸਿਆਂ ਬਦਲੇ ਵੇਚਣ ਦੀ ਰੀਤ ਰਹੀ ਹੈ। ਕਈ ਆਜੜੀਆਂ ਨੂੰ ਆਪਣੀਆਂ ਭੇਡਾਂ ਦੀਆਂ ਆਵਾਜ਼ਾਂ ਦੀ ਪਛਾਣ ਹੁੰਦੀ ਸੀ। ਦੋ ਤਿੰਨ ਪੀੜ੍ਹੀਆਂ ਪਿੱਛੋਂ ਵੀ ਲੇਲਿਆਂ ਦੇ ਬੋਲਾਂ ਨੂੰ ਪਛਾਣ ਲੈਂਦੇ ਸਨ। ਸ਼ਿੰਗਾਰੇ ਆਜੜੀ ਨੇ ਮੈਨੂੰ ਦੱਸਿਆ ਸੀ ਕਿ ਇੱਕ ਭੇਡ ਦਾ ਬੱਚਾ ਦੂਜੇ ਇੱਜੜ ਵਾਲੇ ਚੁੱਕ ਕੇ ਲੈ ਗਏ। ਉਸ ਦੀ ਮਾਂ ਮਰ ਗਈ ਤੇ ਬੱਚਾ ਵੱਡਾ ਹੋਇਆ। ਅੱਲਾ ਦਿੱਤੇ ਆਜੜੀ ਨੂੰ ਆਪਣੇ ਗੁਆਚੇ ਬੱਚੇ ਨਾਲ ਮੋਹ ਸੀ। ਉਸ ਦੀਆਂ ਅੱਖਾਂ ਵੀ ਜਾਂਦੀਆਂ ਰਹੀਆਂ, ਪਰ ਤ੍ਰਿਸ਼ਨਾ ਨਾ ਗਈ। ਇੱਕ ਦਿਨ ਗੁਆਚੀ ਭੇਡ ਦਾ ਲੇਲਾ ਬੋਲਦਾ ਜਾ ਰਿਹਾ ਸੀ। ਬੁੱਢੇ ਨੇ ਕਿਹਾ, "ਉਹ ਲੇਲਾ ਫੜ ਕੇ ਲਿਆਓ, ਇਹ ਸਾਡੀ ਉਸ ਭੇਡ ਦਾ ਬੱਚਾ ਹੈ ਜੋ ਕਈ ਸਾਲ ਪਹਿਲਾਂ ਇੱਜੜ ਨਾਲੋਂ ਵਿਛੜ ਗਈ ਸੀ।" ਪਤਾ ਕੀਤਾ ਤਾਂ ਉਸ ਦੀ ਗੱਲ ਠੀਕ ਨਿਕਲੀ। ਸਭਨਾਂ ਕੰਮਾਂ ਵਾਲਿਆਂ ਨੂੰ ਆਪੋ ਆਪਣੇ ਹੁਨਰਾਂ ਦੀ ਬੜੀ ਡੂੰਘੀ ਸੋਝੀ ਹੁੰਦੀ।